ਕਿਸਾਨ ਵੀਰੋ, ਸਾਡੇ YouTube channel, Facebook page ਤੇ ਤੁਹਾਡਾ ਸਵਾਗਤ ਹੈ। ਬਰਾੜ ਫਾਰਮ YouTube channel ਤੇ Facebook ਤੇ। ਅੱਜ ਤਰੀਕ ਹੋ ਗਈ ਹੈ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਤੇ ਆਪਾਂ ਆਏ ਹਾਂ ਜੀ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਸਵੇਰ ਸਵੇਰ ਤੇ ਸਾਢੇ ਸੱਤ ਹੋ ਚੁੱਕਿਆ ਜੀ ਟਾਈਮ ਤੇ ਸਾਢੇ ਸੱਤ ਵਜੇ ਜੀ ਬੋਲੀ ਸਟਾਰਟ ਹੋ ਜਾਂਦੀ ਹੈ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਵੇਹਨੇ ਜੀ ਅੱਜ ਦਾ ਸਿਰਾ ਰੇਟ ਕੀ ਹਿਸਾਬ ਕਿਤਾਬ ਜਾਂਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਆਜੋ ਕਿਸਾਨ ਭਰਾਵੋ, ਵੇਹਨੇ ਆ। ਬਾਕੀ ਆਪਾਂ ਸ਼ੇਅਰ ਕਰ ਦਿਓ ਕਿਸਾਨ ਭਰਾਵੋ। ਨਾਗਾਂ ਦੀ ਗੱਲ ਕਰਾਂ ਤਾਂ ਮੈਂ ਤਿੰਨ ਕੁ ਨਾਗ ਆਏ ਅੱਜ, ਇਹ ਤਿੰਨਾਂ ਨਗਾਂ ਦਾ ਵੇਹਨੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਜਾਂਦਾ। ਤੇ ਬਾਕੀ ਬਈ ਵੇਹਨੇ ਅੱਜ ਗਾਹਕਾਂ ਦਾ ਹਿਸਾਬ ਕਿਤਾਬ। ਪਹਿਲੇ ਨਗ ਦੀ ਬੋਲੀ ਹੋਣ ਲੱਗੀ ਆ। ਬਸ ਕਰ ਬਈ, ਹਾਰ ਨਹੀਂ ਨੱਪੀ ਆਉਂਦਾ ਹੀ ਆ ਤਾਂ ਪਤੰਦਰ ਮਿੱਤਰੋ। ਬਾਕੀ ਵੇਹਨੇ ਆ ਬਈ ਅੱਜ ਸਤਾਈ ਅਕਤੂਬਰ ਹੋ ਚੁੱਕੀ ਆ। ਲੋ ਵੀ ਤੂੜੀ ਚੈੱਕ ਕਰੋ ਇੱਧਰ ਤੁਸੀਂ, ਬਾਈ ਦਿਖਾ ਰਿਹਾ ਸੀਗਾ। ਤੇ ਮਾਹੌਲ ਸ਼ੌਲ ਤਾਂ ਬਈ ਪੂਰਾ ਹੀ ਬਣਿਆ ਪਿਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਬਈ ਵੇਹਨੇ ਕੀ ਹਿਸਾਬ ਕਿਤਾਬ ਬਣਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਕਿਸਾਨ ਭਰਾਵੋ, ਬੋਲੀ ਹੋ ਚੁੱਕੀ ਆ ਸ਼ੁਰੂ।
ਰਾਮ ਸਰ ਨਹਿਰ ਦੇ ਨਾਲ ਨਾ ਬਈ, ਰਾਮ ਸਰ ਲਾਇਓਗੇ ਤੇ ਖਰਚਾ ਮਿਲਦੀ ਹੈ ਦੋ ਸੌ। ਬੋਲੋ ਜੀ, ਲਾਇਆ ਹੋਗੇ ਅੰਦਰ ਦੀ ਤੂੜੀ ਬੋਲੋ ਬਾਈ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ, ਪੰਜ, ਵੀਹ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ ਰੁਪਏ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਰੁਪਏ, ਸੱਤਰ, ਚਾਰ ਸੌ ਸੱਤਰ ਰੁਪਏ, ਚਾਰ ਸੌ ਸੱਤਰ ਬੋਲਾਂਗੇ ਨਾ, ਚਾਰ ਸੌ ਸੱਤਰ ਰੁਪਏ ਬਈ।
ਚਾਰ ਸੌ ਚਾਰ ਸੌ ਕਰਦੇ, ਚਾਰ ਵੀਹ, ਤੀਹ। ਲੋ ਵੀ ਕਿਸਾਨ ਭਰਾਵੋ, ਇਹ ਨਗ ਚਾਰ ਸੌ ਤੇ ਸੱਤਰ ਰੁਪਈਏ ਹੋ ਚੁੱਕਿਆ ਜੀ, ਚਾਰ ਸੌ ਤੇ ਸੱਤਰ ਰੁਪਈਏ ਬਈ। ਦੋ ਨਗ ਰਹਿ ਗਏ ਵਿੱਚ ਮਗਰ ਤੇ ਵੇਹਨੇ ਇਹਨਾਂ ਦਾ ਕੀ ਹਿਸਾਬ ਕਿਤਾਬ ਜਾਂਦਾ ਬਈ। ਆ ਜਾਓ ਬਾਕੀ। ਤੇ ਲੋ ਬਈ ਅੱਜ ਵੀ ਬਾਸਪਤੀ ਦੀ ਬੋਲੀ ਤੇ ਵੀ ਆਵਾਂਗੇ ਤੇ ਆਪਾਂ ਵੀ ਵੇਚਣ ਆਉਣਾ ਬਾਸਪਤੀ ਤੇ ਵੇਖਾਂਗੇ ਵੀ ਕੀ ਮਾਹੌਲ ਬਣਦਾ, ਕਿੰਨੇ ਕੀ ਹਿਸਾਬ ਕਿਤਾਬ ਆਪਣੇ ਬਾਸਪਤੀ ਲੱਗਦਾ ਤੇ ਆਪਾਂ ਵੀਡੀਓ ਪਾਵਾਂਗੇ ਅੱਜ ਤੇ ਵੇਖਾਂਗੇ ਵੀ ਮਾਹੌਲ ਕੀ ਬਣਦਾ ਅੱਜ ਮੰਡੀ ਦੇ ਵਿੱਚ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਚਾਰ ਸੌ।
ਪੰਜ, ਦਸ, ਪੰਦਰਾਂ, ਵੀਹ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਚਾਰ ਸੌ ਪਚਵੰਜਾ ਰੁਪਏ। ਬੋਲਾ ਬਾਈ ਕਿੰਨੇ ਜਾਏਗਾ ਬਾਈ? ਬਾਈਬਲ
ਬਾਈਬਲ ਨਹੀਂ ਆ ਯਾਰ।
ਚਾਰ ਸੌ ਪਚਵੰਜਾ ਬੋਲਦਾ ਕੋਈ? ਚਾਰ ਸੌ ਪਚਵੰਜਾ।
ਲਓ ਵੀ ਕਿਸਾਨ ਭਰਾਵੋ, ਇਹ ਟਰਾਲੀ ਲੱਗੀ ਆ ਚਾਰ ਸੌ ਤੇ ਪਚਵੰਜਾ, ਦੂਸਰੀ ਟਰਾਲੀ ਚਾਰ ਸੌ ਪਚਵੰਜਾ ਗਈ ਹੈ ਜੀ। ਤੀਸਰੀ ਟਰਾਲੀ ਦਾ ਵੇਨੇ ਕੀ ਹਿਸਾਬ ਕਿਤਾਬ ਜਾਂਦਾ ਵੀ। ਆਜੋ ਕਿਸਾਨ ਭਰਾਵੋ, ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਈ ਜਰੂਰ ਕਰ ਦਿਆ ਕਰੋ ਕਿਸਾਨ ਭਰਾਵੋ। ਤੇ ਬਈ ਬਾਸਪਤੀ ਦੀ ਵੀ ਆਪਾਂ ਅੱਜ ਵੀਡੀਓ ਪਾਵਾਂਗੇ ਬਈ। ਟਾਈਮ ਗਿਆਰਾਂ ਵਜੇ ਬੋਲੀ ਹੁੰਦੀ ਆ ਬਈ ਕੋਟਕਪੂਰਾ ਮੰਡੀ ਵਿੱਚ, ਬਾਰਾਂ ਵਜੇ ਨੂੰ ਆਪਾਂ ਵੀਡੀਓ ਕਪਾ ਦਾਂਗੇ। ਜੇ ਕਿਸੇ ਵੀਰ ਭਰਾ ਨੇ ਬਾਸਪਤੀ ਜਾਣਕਾਰੀ ਲੈਣੀ ਹੋਵੇ ਤੇ ਕਮੈਂਟ ਕਰ ਦਿਆ ਕਰੋ।
ਬੋਲੋ ਬੋਲੋ, ਬਾਈਬਲ ਜਾਓਗੇ?
ਇੱਥੇ ਮਸ਼ੀਨ ਲੱਗਣੀ।
ਸਾਢੇ ਤਿੰਨ ਸੌ ਜੀ, ਸੱਠ, ਪੈਂਹਠ,
ਸਵਾ ਚਾਰ ਸੌ ਕਰਦੇ ਸਿੱਧੇ ਯਾਰ।
ਚਾਰ ਸੌ ਪੱਚੀ ਰੁਪਏ, ਤੀਹ ਰੁਪਏ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਰੁਪਏ, ਸਾਢੇ ਚਾਰ ਸੌ, ਸਾਢੇ ਚਾਰ ਸੌ।
ਚਾਲੀ।
ਬੋਲਣਾ ਬਾਈ ਕਿਨੇ? ਸਾਢੇ ਚਾਰ ਸੌ ਬਾਈ।
ਲਓ ਵੀ ਕਿਸਾਨ ਭਰਾਵੋ, ਆਹ ਟਰਾਲੀ ਗਈ ਹੈ ਸਾਢੇ ਚਾਰ ਸੌ ਵੀ, ਸਿਰਾ ਰੇਟ ਚਾਰ ਸੌ ਤੇ ਸੱਤਰ ਰੁਪਈਏ ਗਿਆ ਬਈ। ਤੇ ਬਾਕੀ ਸ਼ੇਅਰ ਕਰਦੇ ਵੀ, ਬਾਸਪਤੀ ਦੀ ਵੀਡੀਓ ਆਪਾਂ ਬਾਰਾਂ ਵਜੇ ਨੂੰ ਪਾ ਦਾਂਗੇ ਤੇ ਬਾਕੀ ਵੇਖਾਂਗੇ ਵੀ। ਧੰਨਵਾਦ।